ਮਨ ਰੇ ਕਉਨ ਕੁਮਤਿ ਤੈ ਲੀਨੀ। ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕਹਿੰਦੇ ਮਨਾ ਤੂੰ ਕਿਹੜੀ ਭੈੜੀ ਕੁਮੱਤ ਗ੍ਰਹਿਣ ਕਰ ਲਈ ਹੈ, ਮਤ ਤੂੰ ਆਪਣੇ ਜੀਵਨ ਦੇ ਅੰਦਰ ਧਾਰਨ ਕਰ ਲਈ ਹੈ। ਅੱਗੇ ਵਿਆਖਿਆ ਦਾ ਰੂਪ ਦਿੰਦੇ ਨੇ, ਪਰ ਦਾਰਾ ਨਿੰਦਿਆ ਰਸ ਰਚਿਓ RAM ਭਗਤ ਨਹੀਂ ਕੀਨੀ। ਪਰ ਸੰਗ ਨਿੰਦਿਆ ਦਾ ਰਸ, ਕਿੰਨੇ ਔਗਣ ਕਿੰਨੇ ਵਿਕਾਰ ਕਹਿੰਦੇ ਤੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰ ਲਏ ਨੇ, ਤੇ ਉਸ ਦੇ ਕਾਰਨ ਕਹਿੰਦੇ ਜਿਹੜੀ RAM ਦੀ ਭਗਤੀ ਹੈ, ਪਰਮਾਤਮਾ ਦੀ ਭਗਤੀ ਹੈ, ਉਸ ਦਾ ਨਾਮ ਹੈ ਜਿਹੜਾ ਤੂੰ ਆਪਣੇ ਜੀਵਨ ਦੇ ਅੰਦਰ ਲਿਆ ਨਹੀਂ। ਦੋ ਤਰ੍ਹਾਂ ਦੀ ਕੁਮੱਤ ਮਨੁੱਖ ਦੇ ਜੀਵਨ ਦੇ ਅੰਦਰ ਮੱਤ ਕੰਮ ਕਰਦੀ ਹੈ, ਉਹ ਭਾਵੇਂ ਕਿਸੇ ਵੀ ਤਰ੍ਹਾਂ ਦੀ ਹੋਵੇ, ਕਿਉਂਕਿ ਗੁਰਬਾਣੀ ਦਾ ਹੀ ਇਹ ਸਿਧਾਂਤ ਹੈ, ਦੋਏ ਮਾਈ ਦੋਏ ਬਾਪਾ ਪੜੀਐ। ਗੁਰਬਾਣੀ ਨੇ ਦੋ ਮਾਵਾਂ ਦੀ ਗੱਲ ਕੀਤੀ ਤੇ ਦੋ ਹੀ ਪਿਓਆਂ ਦੀ ਗੱਲ ਕੀਤੀ ਹੈ। ਇੱਕ ਮਾਂ ਹੈ ਜਿਹੜੀ ਮਾਤਾ ਮੱਤ ਪਿਤਾ ਸੰਤੋਖ, ਸਤ ਭਾਈ ਕਰ ਇਹ ਵਿਸੇਖ, ਕਹਿਣਾ ਹੈ ਕਿਛ ਕਹਿ ਨਾ ਜਾਏ ਤਉ ਕੁਦਰਤ ਕੀਮਤ ਨਹੀਂ ਪਾਏ। ਇੱਕ ਸੌ ਅਠਵੰਜਾ ਜਾਂ ਸਤਵੰਜਾ ਨੰਬਰ ਅੰਗ ਦੇ ਉੱਪਰ ਇਹ ਸ਼ਬਦ ਸੁਭਾਇਮਾਨ ਹੈ। ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਮਾਤਾ ਹੈ ਜਿਹੜੀ ਉਹ ਬੰਦੇ ਦੀ ਸੋਹਣੀ ਮੱਤ ਹੁੰਦੀ ਹੈ, ਅਸਲ ਮਾਂ, ਤੇ ਉਸ ਮਾਂ ਦੇ ਦੁਆਰਾ ਹੀ ਮਨੁੱਖ ਦਾ ਜੀਵਨ ਸੋਹਣਾ ਬਣ ਜਾਂਦਾ ਹੈ, ਸੁਚੱਜਾ ਬਣ ਜਾਂਦਾ ਹੈ, ਜਿਹੜੀ ਮੱਤ ਸੋਹਣੀ ਮਨੁੱਖ ਗ੍ਰਹਿਣ ਕਰ ਲੈਂਦਾ ਹੈ ਜਦੋਂ। ਤੇ ਇੱਕ ਹੈ ਕਹਿੰਦੇ ਪਿਤਾ ਸੰਤੋਖ, ਜਿਹੜਾ ਪਿਤਾ ਹੈ ਉਹਨੂੰ ਗੁਰੂ ਪਾਤਸ਼ਾਹ ਨੇ ਸੰਤੋਖ ਤੇ ਸਬਰ ਦੇ ਨਾਲ ਰੱਖਿਆ ਹੈ। ਹੁਣ ਜਿਨ੍ਹਾਂ ਦੇ ਜੀਵਨ ਦੇ ਵਿੱਚ ਵੇਖੋ ਆਪਾਂ ਆਮ ਕੋਈ ਬਾਹਰੀ ਰੂਪ ਦੇ ਵਿੱਚ ਕਿਸੇ ਦੇ ਮਾਤਾ ਪਿਤਾ ਨਾ ਹੋਣ ਨਾ ਜੀ, ਤਾਂ ਆਪਾਂ ਬੱਚੇ ਨੂੰ ਕੀ ਕਹਿ ਦਿੰਦੇ ਹਾਂ? ਅਨਾਥ। ਆਪਾਂ ਇਹ ਸ਼ਬਦ ਵਰਤਦੇ ਹਾਂ ਬਾਹਰੀ ਰੂਪ ਦੇ ਵਿੱਚ, ਹਾਲਾਂਕਿ ਅਨਾਥ ਹੁੰਦਾ ਕੋਈ ਨਹੀਂ। ਮੈਂ ਪਹਿਲਾਂ ਵੀ ਇੱਕ ਦਿਨ ਵਿਆਖਿਆ ਕੀਤੀ ਸੀ, ਕਿਉਂਕਿ ਅਸਲ ਮਾਂ ਪਿਓ ਸਾਡਾ ਕੌਣ ਹੈ ਜੀ? ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਬਾਹਰੀ ਤੇ ਸਿਰਫ ਇੱਕ ਸਾਧਨ ਬਣਦਾ ਏ ਕਿ ਸੰਸਾਰ ਤੇ ਆਉਣ ਦਾ, ਪਰ ਅਸਲ ਮਾਂ ਪਿਓ ਤੇ ਗੁਰੂ ਹੀ ਹੁੰਦਾ ਏ, ਅਕਾਲ ਪੁਰਖ ਵਾਹਿਗੁਰੂ ਹੀ ਹੁੰਦਾ ਏ। ਤਾਂ ਬਾਹਰੀ ਤੌਰ ਤੇ ਦੁਨੀਆਂਦਾਰੀ ਦੇ ਰੂਪ ਦੇ ਵਿੱਚ ਲੱਗਦਾ ਏ ਕਿ ਕੋਈ ਉਹ ਅਨਾਥ ਹੈ, ਆਪਾਂ ਬਾਹਰੀ ਰੂਪ ਵਿੱਚ ਕਹਿੰਦੇ ਹਾਂ। ਤੇ ਜਿਹੜੇ ਇੰਨੇ ਮਨੁੱਖ, ਇੰਨਾ ਜਗਤ ਭੈੜੀ ਮੱਤ ਗ੍ਰਹਿਣ ਕਰ ਚੁੱਕਾ ਏ ਤੇ ਚੰਗੀ ਮੱਤ ਉਹਨਾਂ ਦੇ ਜੀਵਨ ਦੇ ਵਿੱਚ ਹੀ ਨਹੀਂ ਹੈ, ਉਹ ਸਬਰ ਦਾ ਪਿਓ ਹੀ ਉਹਨਾਂ ਦੇ ਜੀਵਨ ਦੇ ਵਿੱਚ ਨਹੀਂ ਹੈ, ਤਾਂ ਫਿਰ ਉਹਨਾਂ ਦੀ ਮਾਂ ਕਿਹੜੀ ਹੈ ਤੇ ਪਿਓ ਕਿਹੜਾ ਹੈ? ਉਹ ਵੀ ਅਨਾਥ ਹੋ ਚੁੱਕੇ ਨੇ ਸੁਰਤ ਕਰਕੇ। ਬਾਹਰੀ ਮਾਂ ਪਿਓ ਕੀ ਹੈ, ਛੱਡ ਦੋ, ਉਹ ਤੇ ਬੱਚਾ ਕੋਈ ਝੋਪੜੀ 'ਚ ਵੀ ਪੈਦਾ ਹੋਇਆ ਉਹ ਵੀ ਪਲ ਜਾਵੇਗਾ।
ਉਹ ਵੀ ਜਿਉਣਾ ਸਿੱਖ ਜਾਵੇਗਾ, ਜਿਸ ਤਰ੍ਹਾਂ ਦੇ ਮਾਹੌਲ 'ਚ ਪਲੇਗਾ, ਜੋ ਹੋਵੇਗਾ ਸਿੱਖ ਜਾਵੇਗਾ। ਜ਼ਿੰਦਗੀ ਸਿਖਾ ਦਿੰਦੀ ਹੈ। ਪਰ ਅਸਲ ਜੋ ਗੱਲ ਹੈ, ਜਿਹੜੇ ਸੁਰਤ ਕਰਕੇ ਅਨਾਥ ਹੋ ਚੁੱਕੇ ਨੇ, ਸੁਰਤ ਕਰਕੇ ਜਿਹੜੇ ਬੇਸਹਾਰਾ ਹੋ ਚੁੱਕੇ ਨੇ, ਕਹਿੰਦੇ ਉਹ ਭਾਈ ਆਪਣੇ ਜੀਵਨ ਦੇ ਵਿੱਚ ਕਿੱਥੇ ਜਾਣਗੇ? ਕਿਉਂਕਿ ਇਸ ਵਿਆਖਿਆ ਨੂੰ ਥੋੜਾ ਫਿਲਾਸਫੀ ਦੇ ਅਨੁਸਾਰ ਵੇਖਿਓ, ਜਿੱਥੇ ਬਾਬਾ ਕਬੀਰ ਜੀ ਬਖਸ਼ਿਸ਼ ਕਰਦੇ ਨੇ ਕਿ ਐਸੇ ਘਰ ਹਮ ਬਹੁਤ ਬਸਾਏ ਜਬ ਹਮ ਰਾਮ ਗਰਭ ਹੋਏ ਆਏ। ਅਕਾਲ ਪੁਰਖ ਪਰਮਾਤਮਾ ਦੇ ਘਰ ਦੇ ਵਿੱਚ ਜਨਮ ਲੈਣ ਤੋਂ ਪਹਿਲਾਂ ਪਤਾ ਹੀ ਨਹੀਂ ਕਿੰਨੇ ਤਰ੍ਹਾਂ ਦੀਆਂ ਮਾਵਾਂ ਤੇ ਕਿੰਨੇ ਤਰ੍ਹਾਂ ਦੇ ਪਿਓ ਸੀ। ਤੇ ਇਹ ਵੱਖਰਾ ਏ ਜੀ, ਜਿੰਨੇ ਤਰ੍ਹਾਂ ਦੀ ਮੱਤ ਹੋਵੇਗੀ ਉਹ ਓਨੇ ਤਰ੍ਹਾਂ ਦੀ ਮਾਂ ਬਣ ਜਾਂਦੀ ਹੈ, ਤੇ ਜਿੰਨੇ ਤਰ੍ਹਾਂ ਦੇ ਭੈੜੇ ਔਗਣ ਮਨੁੱਖ ਕਮਾ ਲੈਂਦਾ ਏ ਉਹ ਫਿਰ ਪਿਓ ਬਣ ਜਾਂਦੇ ਨੇ। ਜਿਵੇਂ ਅਸੀਂ ਗੁਰਬਾਣੀ ਦੇ ਅੰਦਰ ਇਹ ਬਚਨ ਪੜ੍ਹਦੇ ਹਾਂ, ਕਾ ਕੀ ਮਾਤ ਪਿਤਾ ਕਹੋ ਕਾ ਕੋ, ਕਿਹੜੀ ਮਾਂ ਏ ਤੇ ਕਿਹੜਾ ਪਿਤਾ ਏ, ਕਵਣ ਪੁਰਖ ਕੀ ਜੋਈ, ਕਿੱਥੋਂ ਇਹ ਪੈਦਾ ਹੋਈ ਏ? ਕਿਉਂਕਿ ਹਜੇ ਪਤਾ ਨਹੀਂ ਹੈ ਨਾ ਕਿ ਸੁਰਤ ਦੇ ਅੰਦਰ ਕਿਹੜਾ ਪਿਓ ਹੈ ਤੇ ਕਿਹੜੀ ਮਾਂ ਹੈ। ਸੁਰਤ ਦੇ ਅੰਦਰ ਤੇ ਬਹੁਤ ਵੱਖਰੀ ਹੀ ਖੇਡ ਚੱਲ ਰਹੀ ਹੈ। ਤਾਂ ਗੁਰੂ ਪਾਤਸ਼ਾਹ ਉਸ ਐਂਗਲ ਤੋਂ ਸਾਨੂੰ ਸਮਝਾਉਣਾ ਕਰਦੇ ਨੇ, ਕਹਿੰਦੇ ਵੇਖ ਮਨਾ, ਤੇਰੀ ਸੁਰਤ ਦੇ ਅੰਦਰ ਭੈੜੀ ਕੁਮੱਤ ਨੇ ਘਰ ਕਰ ਲਿਆ ਏ, ਭੈੜੀ ਮਾਂ ਨੇ ਘਰ ਕਰ ਲਿਆ ਏ। ਇੱਕ ਹੋਰ ਬਚਨ ਨੂੰ ਇੱਥੇ ਨਾਲ ਜੋੜ ਲਈਏ, ਉਹਦੀ ਵਿਆਖਿਆ ਕਈ ਵਾਰ ਗਲਤ ਹੋ ਜਾਂਦੀ ਏ। ਕਹਿੰਦੇ ਜਿਨ ਹਰ ਹਿਰਦੈ ਨਾਮ ਨਾ ਵਸਿਓ ਤਿਨ ਮਾਤ ਕੀਜੈ ਹਰ ਬਾਂਝਾ। ਇਹਦੇ ਅਰਥ ਕਈ ਵਾਰ ਬਾਹਰੀ ਰੂਪ ਦੇ ਵਿੱਚ ਕਰਨ ਵਾਲੇ ਕਰ ਦਿੰਦੇ ਨੇ, ਕਹਿੰਦੇ ਜਿਸ ਘਰ ਦੇ ਵਿੱਚ ਜਿਸ ਔਲਾਦ ਨੂੰ ਪਰਮਾਤਮਾ ਦਾ ਨਾਮ ਨਹੀਂ ਮਿਲਿਆ ਉਸ ਦੀ ਮਾਂ ਨੂੰ ਬਾਂਝ ਕਰ ਦੇਣਾ ਚਾਹੀਦਾ ਹੈ, ਮਤਲਬ ਉਹ ਬੇਔਲਾਦੀ ਕਰ ਦੇਣਾ ਚਾਹੀਦਾ ਹੈ। ਪਰ ਉੱਥੇ ਮਾਂ ਦਾ ਕੋਈ ਕਸੂਰ ਨਹੀਂ ਹੈ। ਜੇ ਬੱਚਾ ਬਾਣੀ ਦੇ ਨਾਲ ਨਹੀਂ ਜੁੜਿਆ, ਸੱਚ ਦੇ ਨਾਲ ਨਹੀਂ ਜੁੜਿਆ, ਬਾਹਰੀ ਮਾਂ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੈ। ਉਹ ਇੱਕ ਬਾਹਰੀ ਬੱਚੇ ਨੂੰ ਪਾਲ ਪੋਸ਼ਣ ਕਰਨਾ, ਉਹਨੂੰ ਚੰਗੀਆਂ ਸਿੱਖਿਆਵਾਂ ਦੇਣਾ, ਇਹ ਮਾਂ ਪਿਓ ਦਾ ਫਰਜ਼ ਹੁੰਦਾ ਏ। ਪਰ ਹੁਣ ਜੇ ਕੋਈ ਬੱਚਾ ਲੱਗਣਾ ਨਹੀਂ ਚਾਹੁੰਦਾ, ਆਪਣਾ ਜੀਵਨ ਸੱਚ ਵਾਲੇ ਪਾਸੇ ਲਿਆਉਣਾ ਹੀ ਨਹੀਂ ਚਾਹੁੰਦਾ, ਉੱਥੇ ਮਾਂ ਪਿਓ ਦਾ ਕੋਈ ਕਸੂਰ ਨਹੀਂ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਪੁੱਤਰ ਬਾਬਾ ਸ਼੍ਰੀ ਚੰਦ ਜੀ ਗੁਰੂ ਪਾਤਸ਼ਾਹ ਦੇ ਨਾਲ ਗੁੱਸੇ ਹੋ ਜਾਂਦੇ ਨੇ, ਕੁਝ ਸਮੇਂ ਦੇ ਲਈ ਨਿਰਾਸ਼ ਰਹਿੰਦੇ ਨੇ, ਅਲੱਗ ਸਿੱਖਿਆਵਾਂ ਧਾਰਨ ਕਰ ਲੈਂਦੇ ਨੇ ਕੁਝ ਸਮੇਂ ਲਈ, ਬਾਅਦ ਵਿੱਚ ਵਾਪਸ ਆ ਜਾਂਦੇ ਨੇ। ਕੀ ਫਿਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਕਸੂਰ ਹੈ ਕਿ ਉਹ ਚੰਗੇ ਪਾਸੇ ਨਹੀਂ ਲੱਗ ਸਕੇ? ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦੇ ਸੁਪੁੱਤਰ ਨੇ ਪ੍ਰਿਥੀ ਚੰਦ ਜੀ, ਸਾਰੀ ਉਮਰ ਗੁਰੂ ਪਾਤਸ਼ਾਹ ਦੇ ਨਾਲ ਦੁਸ਼ਮਣੀ ਕਮਾਉਂਦਾ ਰਿਹਾ, ਕਿੰਨੀਆਂ ਸ਼ਿਕਾਇਤਾਂ ਲਾਉਂਦਾ ਰਿਹਾ। ਕੀ ਮਾਂ ਭਾਨੀ ਜੀ ਦੀ ਇਹ ਇਹਦੇ 'ਚ ਕਸੂਰਵਾਰ ਰਹਿਣਗੇ ਕਿ ਉਹਨਾਂ ਨੇ ਚੰਗੀ ਸਿੱਖਿਆ ਨਹੀਂ ਦਿੱਤੀ ਆਪਣੇ ਸੁਪੁੱਤਰ ਨੂੰ ਤੇ ਗੁਰੂ ਅਰਜਨ ਸਾਹਿਬ ਨੂੰ ਸੋਹਣੀ ਸੁਮੱਤ ਦੇ ਦਿੱਤੀ? ਨਹੀਂ, ਇਹਦਾ ਅਰਥ ਇਹ ਨਹੀਂ ਹੈ ਇੱਥੇ ਵੀ ਕਿ ਜਿਨ ਹਰ ਹਿਰਦੈ ਨਾਮ ਨਾ ਵਸਿਓ ਤਿਨ ਮਾਤ ਕੀਜੈ ਹਰ ਬਾਂਝਾ। ਮਾਂ ਦਾ ਨਹੀਂ ਕੋਈ ਕਸੂਰ, ਮਾਂ ਨੇ ਆਪਣਾ ਫਰਜ਼ ਨਿਭਾਇਆ, ਬਰਾਬਰ ਤੇ ਸਿੱਖਿਆ ਦਿੱਤੀ, ਬਰਾਬਰ ਤੇ ਸਮਝਾਇਆ। ਜੇ ਕੋਈ ਬੱਚਾ ਸਮਝਣਾ ਨਹੀਂ ਚਾਹੁੰਦਾ ਤਾਂ ਮਾਂ ਕੀ ਕਰੇ? ਤੇ ਖੂਨ ਦੇ ਰਿਸ਼ਤਿਆਂ ਦਾ ਇਹ ਅਰਥ ਨਹੀਂ ਹੁੰਦਾ ਕਿ ਜੇ ਹੁਣ ਕਿਸੇ ਨੇ ਕੋਈ ਭਾਈ ਬੱਚਾ ਪੈਦਾ ਹੋ ਗਿਆ ਏ ਤਾਂ ਉਹ ਉਹਨਾਂ ਵਰਗਾ ਹੀ ਹੋਵੇ। ਹਰ ਮਨੁੱਖ ਇੱਕ ਵੱਖਰਾ ਰੱਬ ਦਾ ਰੂਪ ਪੈਦਾ ਹੁੰਦਾ ਏ। ਉਹ ਜਿਵੇਂ ਵੀ ਜ਼ਿੰਦਗੀ ਜਿਉਂਦਾ ਏ ਉਹਨੂੰ ਜਿਉਣ ਦਿਓ, ਜਿਵੇਂ ਵੀ ਉਹਦਾ ਮਨ ਕਰਦਾ ਏ ਜਿਉਣ ਦਿਓ। ਧੱਕੇ ਦੇ ਨਾਲ ਥੋੜ੍ਹਾ ਕਿਸੇ ਨੂੰ ਆਪਾਂ ਜਾਂ ਗੁਰਬਾਣੀ ਤੇ ਲਾ ਸਕਦੇ ਹਾਂ ਜਾਂ ਕਿਸੇ ਹੋਰ ਥਾਂ ਤੇ ਲਾ ਸਕਦੇ ਹਾਂ। ਧੱਕੇ ਦੇ ਨਾਲ ਤੇ ਲਾਉਣਾ ਵੀ ਗੁਰਬਾਣੀ ਦਾ ਸਿਧਾਂਤ ਨਹੀਂ ਹੈ। ਤਾਂ ਉੱਥੇ ਅਰਥ ਨੇ ਇਹੋ ਹੀ ਮਾਂ ਏ, ਭੈੜੀ ਮੱਤ। ਜਿਹੜੀ ਵੀ ਮੱਤ ਹੈ, ਕਹਿੰਦੇ ਮਨਾ ਜਿਨ ਹਰ ਹਿਰਦੈ ਨਾਮ ਨਾ ਵਸਿਓ ਤਿਨ ਮਾਤ ਕੀਜੈ ਹਰ ਬਾਂਝਾ। ਗੱਲ ਹਿਰਦੇ ਦੀ ਹੈ। ਜੇ ਹਿਰਦੇ ਦੇ ਅੰਦਰ ਜਿਹੜੀਆਂ ਮੱਤਾਂ ਤੂੰ ਲੈ ਰਿਹਾ ਏ, ਜਿਹੜੀਆਂ ਗੱਲਾਂ ਤੂੰ ਗ੍ਰਹਿਣ ਕਰ ਰਿਹਾ ਏ, ਉਹਦੇ ਨਾਲ ਤੇਰੇ ਹਿਰਦੇ ਵਿੱਚ ਨਾਮ ਹੀ ਨਹੀਂ ਵਸ ਰਿਹਾ, ਤਾਂ ਐਸੀ ਮਾਂ ਮੱਤ ਤੋਂ ਕੀ ਲੈਣਾ ਏ? ਫਿਰ ਉਹਨੂੰ ਬਾਂਝ ਕਰ ਦੋ, ਉਹਦੇ ਵਿੱਚ ਘਰ ਵਿੱਚ ਨਾ ਰਹਿ ਤੂੰ। ਉਹਦੇ ਘਰ ਦੇ ਵਿੱਚ ਰਹੇਗਾ ਤਾਂ ਭੈੜੀਆਂ ਮੱਤਾਂ ਤੂੰ ਗ੍ਰਹਿਣ ਕਰ ਲਏਗਾ ਸੁਰਤ ਕਰਕੇ। ਇਹ ਸੁਰਤ ਦੀ ਖੇਡ ਦੀ ਗੱਲ ਚੱਲ ਰਹੀ ਹੈ ਜੀ। ਤਾਂ ਗੁਰੂ ਪਾਤਸ਼ਾਹ ਕਹਿੰਦੇ ਰਾਮ ਭਗਤ ਨਹਿ ਕੀਨੀ, ਕਹਿੰਦੇ ਇਸ ਤਰ੍ਹਾਂ ਦੀਆਂ ਸਿੱਖਿਆਵਾਂ ਲੈਣ ਦੇ ਨਾਲ ਤੇਰੇ ਜੀਵਨ ਦੇ ਵਿੱਚ ਪਰਮਾਤਮਾ ਦੀ ਭਗਤੀ ਤੂੰ ਕੀਤੀ ਨਹੀਂ। ਤੇ ਭਗਤੀ ਦਾ ਅਰਥ ਹੀ ਹਮੇਸ਼ਾ ਅਸੀਂ ਰੋਜ਼ਾਨਾ ਪੜ੍ਹਦੇ ਹਾਂ, ਬਿਨ ਗੁਣ ਕੀਤੇ ਭਗਤ ਨਾ ਹੋਏ। ਬੜੀ ਸੌਖੀ ਤੇ ਸੁਖਾਲੀ ਭਗਤੀ ਹੈ ਗੁਰੂ ਨਾਨਕ ਪਾਤਸ਼ਾਹ ਦੀ। ਚੌਂਕੜੇ ਮਾਰ ਕੇ ਨਹੀਂ ਬੈਠਣਾ, ਘਰ-ਬਾਰ ਨਹੀਂ ਛੱਡਣਾ, ਕਿਤੇ ਧੂਣੇ ਨਹੀਂ ਬਾਲਣੇ, ਪੁੱਠਾ ਨਹੀਂ ਲਟਕਣਾ, ਕੋਈ ਕਰਮਕਾਂਡ ਨਹੀਂ ਕਰਨੇ, ਤੀਰਥਾਂ ਤੇ ਇਸ਼ਨਾਨ ਨਹੀਂ ਕਰਨੇ। ਆਪ ਅੱਜ ਵੀ ਵੇਖੋ, ਜਿਨ੍ਹਾਂ ਕਰਮ ਕਾਂਡਾਂ ਦੇ ਵਿੱਚੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਸਾਨੂੰ ਕੱਢਿਆ ਸੀ, ਕਈ ਸਿੱਖ ਰੂਪ ਦਿਖਦੇ ਨੇ, ਉਹ ਵੀ ਜਾ ਕੇ ਕੁੰਭ ਦੇ ਮੇਲੇ ਤੇ ਇਸ਼ਨਾਨ ਕਰ ਰਹੇ ਨੇ, ਉਹ ਸਿੱਖ ਹੈ ਹੀ ਨਹੀਂ। ਜਿਨ੍ਹਾਂ ਤੀਰਥ ਸਥਾਨਾਂ ਤੋਂ ਗੁਰੂ ਨਾਨਕ ਪਾਤਸ਼ਾਹ ਨੇ ਸੁਚੇਤ ਕੀਤਾ ਸੀ ਕਿੰਨਾ ਸਮਾਂ ਪਹਿਲਾਂ, ਤੇ ਜਪਜੀ ਸਾਹਿਬ ਦੀ ਪਹਿਲੀ ਪੰਕਤੀ ਵੀ ਇਹ ਲਿਖੀ, ਸੋਚੈ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ, ਕਿ ਇਸ਼ਨਾਨ ਨਹੀਂ ਹੋ ਸਕਦਾ, ਸੁਚਮਤਾ ਨਹੀਂ ਹੋ ਸਕਦੀ ਕਿਸੇ ਵੀ ਢੰਗ ਦੇ ਨਾਲ ਬਾਹਰੀ ਰੂਪ ਦੇ ਵਿੱਚ। ਪਰ ਕਰਨ ਵਾਲੇ ਇਸ਼ਨਾਨ ਉੱਥੇ ਵੀ ਕਰੀ ਜਾਂਦੇ ਨੇ, ਗਾਤਰੇ ਵੀ ਪਾਏ ਨੇ, ਚੋਲੇ ਵੀ ਪਾਏ ਹੋਏ ਨੇ, ਤੇ ਉਹੀ ਕਰਮਕਾਂਡ ਉੱਥੇ ਵੀ ਕਰੀ ਜਾਂਦੇ ਨੇ। ਉਹ ਸਿੱਖ ਨਹੀਂ ਹੈਗੇ, ਕਿਉਂਕਿ ਸਿੱਖ ਦਾ ਪਹਿਰਾਵਾ ਤੇ ਕਿਸੇ ਦਾ ਵੀ ਹੋ ਸਕਦਾ ਹੈ ਨਾ, ਦਸਤਾਰ ਕੋਈ ਵੀ ਸਜਾ ਸਕਦਾ ਹੈ, ਦਾੜ੍ਹੀ ਕੋਈ ਵੀ ਰੱਖ ਸਕਦਾ ਹੈ, ਇਹ ਫਰੀਡਮ ਹੈ, ਆਜ਼ਾਦੀ ਹੈ। ਇਹਦਾ ਅਰਥ ਇਹ ਨਹੀਂ ਹੈ ਕਿ ਉਹ ਸਿੱਖ ਹੀ ਹੈ, ਕਿਉਂਕਿ ਸਿੱਖ ਤੇ ਕਰਮ ਕਾਂਡਾਂ ਦੇ ਵਿੱਚ ਜਾਂਦਾ ਹੀ ਨਹੀਂ। ਪਰ ਉਹੋ ਹੀ ਲੋਕ ਉਹ ਗੁਰੂ ਨਾਨਕ ਦੇ ਕਿੱਡੇ ਵੱਡੇ ਅਕਿਰਤ ਘਣ ਬਣ ਗਏ ਨੇ ਘਰ ਦੇ, ਕਿ ਗੁਰੂ ਨਾਨਕ ਦੇ ਨਾਮ ਤੇ ਖਾ ਕੇ, ਉਹਦੇ ਨਾਮ ਤੇ ਹੀ ਆਪਣਾ ਰੋਜ਼ੀ ਰੋਟੀ ਚਲਾ ਕੇ ਤੇ ਉਹਦੇ ਤੋਂ ਹੀ ਮੁਨਕਰ ਹੋ ਰਹੇ ਨੇ, ਉਹਦੇ ਸਿਧਾਂਤ ਤੋਂ ਹੀ ਦੂਰ ਭੱਜ ਰਹੇ ਨੇ।
ਤਾਂ ਗੁਰੂ ਪਾਤਸ਼ਾਹ ਕਹਿੰਦੇ ਭਾਈ ਇਹ ਭਗਤੀ ਐਦਾਂ ਨਹੀਂ ਹੋਣੀ ਕਿਤੇ ਬਾਹਰ ਪਖੰਡ ਕਰਨ ਦੇ ਨਾਲ, ਭਰਮ ਕਰਨ ਦੇ ਨਾਲ। ਇਹ ਭਗਤੀ ਹੋਣੀ ਹੈ ਗੁਣਾਂ ਨੂੰ ਕਮਾਉਣ ਦੇ ਨਾਲ। ਤੇ ਜ਼ਿੰਦਗੀ 'ਚ ਆਪ ਸਭ ਸੂਝਵਾਨ ਬੈਠੇ ਹੋ, ਵਾਹਿਗੁਰੂ ਵਾਹਿਗੁਰੂ ਕਰਨਾ ਇਹ ਸੌਖਾ ਏ, ਕਿਤੇ ਜਾ ਕੇ ਨਮਸਕਾਰ ਕਰਨੀ, ਤੀਰਥ ਇਸ਼ਨਾਨ ਕਰਨਾ, ਬਾਣੀ ਨੂੰ ਪੜ੍ਹ ਲੈਣਾ ਵੀ ਸੌਖਾ ਏ। ਗੁਣਾਂ ਨੂੰ ਧਾਰਨ ਕਰਨਾ ਸਭ ਤੋਂ ਔਖਾ ਕੰਮ ਹੁੰਦਾ ਜੀ। ਗੁਣਾਂ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਧਾ ਬਣਾ ਲੈਣਾ, ਉਹਨੂੰ ਉਸ ਰੂਪ ਦੇ ਵਿੱਚ ਢਾਲ ਲੈਣਾ ਸਭ ਤੋਂ ਔਖਾ ਕਰਮ ਹੁੰਦਾ ਏ। ਕਈ ਵਾਰ ਕਈ ਥਾਵਾਂ ਤੇ ਵੇਖਣ ਨੂੰ ਮਿਲਦਾ ਏ, ਉਮਰਾਂ ਵੱਧ ਜਾਂਦੀਆਂ ਨੇ ਬੰਦਿਆਂ ਦੀਆਂ, ਪਰ ਕਈਆਂ ਦੇ ਜੀਵਨ ਦੇ ਵਿੱਚ ਅਹੰਕਾਰ, ਮੈਂ ਮੇਰੀ, ਉਹ ਸਾਫ਼ ਝਲਕਦਾ ਹੁੰਦਾ ਏ। ਆਪ ਕਈ ਵਾਰ ਵੇਖਿਓ, ਮਤਲਬ ਨਿਮਰਤਾ ਦਾ ਗੁਣ ਨਹੀਂ ਕਮਾਇਆ ਗਿਆ, ਅਹੰਕਾਰ ਤੇ ਕੰਮ ਕੀਤਾ ਏ। ਤਾਂ ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕਹਿੰਦੇ ਰਾਮ ਭਗਤ ਨਹਿ ਕੀਨੀ, ਐਦਾਂ ਭਗਤੀ ਤੂੰ ਕੀਤੀ ਨਹੀਂ। ਕਹਿੰਦੇ ਮਨਾ ਗੁਣਾਂ ਨੂੰ ਕਮਾ, ਤੇਰੀ ਭਗਤੀ ਹੋ ਰਹੀ ਹੈ ਲਗਾਤਾਰ। ਤੂੰ ਘਰ ਦੇ ਵਿੱਚ ਹੈ, ਘਰ ਦੇ ਵਿੱਚ ਪਿਆਰ ਬਣਾ ਕੇ ਰੱਖ, ਇਹ ਹੈ ਭਗਤੀ। ਘਰ ਦੇ ਵਿੱਚ ਏਕਤਾ ਬਣਾ ਕੇ ਰੱਖ, ਆਪਣੇ ਭੈਣਾਂ ਭਰਾਵਾਂ ਦੇ ਨਾਲ ਪਿਆਰ ਬਣਾ ਕੇ ਰੱਖ, ਆਪਣੇ ਜਿੰਨਾ ਵੀ ਪਰਿਵਾਰ ਹੈ ਉਹਨਾਂ ਨੂੰ ਪਿਆਰ ਕਰ, ਚੰਗੇ ਗੁਣ ਸਿਖਾ, ਏਕਤਾ ਦਾ ਬਲ ਸਿਖਾ। ਕਹਿੰਦੇ ਇਹ ਹੈ ਭਗਤੀ। ਜਿੱਥੇ ਰਹਿਣਾ ਹੈ ਇਮਾਨਦਾਰੀ ਦੇ ਨਾਲ ਰਹਿ, ਇਹ ਹੈ ਭਗਤੀ। ਪਰ ਇਹਨਾਂ ਗੱਲਾਂ ਨੂੰ ਕੌਣ ਭਗਤੀ ਗਿਣਦਾ ਹੈ? ਭਗਤੀ ਗਿਣਦੇ ਨੇ ਲੋਕ ਇੱਦਾਂ ਬੰਦਾ ਚੌਂਕੜਾ ਮਾਰ ਕੇ ਬੈਠ ਜਾਏ ਤੇ ਪਰਮਾਤਮਾ ਦਾ ਧਿਆਨ ਧਰ ਲੇ, ਬੰਦਾ ਕਹਿੰਦਾ ਜੀ ਬੜਾ ਭਗਤ ਬੰਦਾ ਹੈ, ਇਹ ਭਗਤੀ ਕਰਦਾ ਹੋਵੇਗਾ। ਗੁਰੂ ਪਾਤਸ਼ਾਹ ਨੇ ਕਿਤੇ ਵੀ ਇਸ ਤਰ੍ਹਾਂ ਦੀ ਭਗਤੀ ਨੂੰ ਮਾਨਤਾ ਨਹੀਂ ਦਿੱਤੀ। ਕਿਤੇ ਵੀ ਇਹ ਇੱਕ ਵੀ ਬਚਨ ਜੇ ਆਪ ਸਭ ਨੇ ਕਦੇ ਪੜ੍ਹਿਆ ਹੋਵੇ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਨੇ ਇੱਦਾਂ ਚੌਂਕੜਾ ਮਾਰ ਕੇ ਬੈਠ ਜਾਓ ਤੇ ਪਰਮਾਤਮਾ ਦੀ ਭਗਤੀ ਕਰੋ, ਕਿਤੇ ਹੈ ਜੀ ਇੱਦਾਂ ਦਾ ਬਚਨ? ਗੁਰੂ ਪਾਤਸ਼ਾਹ ਤੇ ਸਿਰਫ ਗੁਣਾਂ ਨੂੰ ਕਮਾਉਣ ਦੀ ਗੱਲ ਹੀ ਕਹਿੰਦੇ ਨੇ। ਕਹਿੰਦੇ ਤੂੰ ਆਹ ਸੌਖਾ ਜਿਹਾ ਢੰਗ ਅਪਣਾ ਆਪਣੇ ਜੀਵਨ 'ਚ, ਬਸ ਤੂੰ ਗੁਣਾਂ ਨੂੰ ਕਮਾਉਂਦਾ ਜਾ, ਤੁਰਿਆ ਫਿਰਦਾ ਹੀ ਗੁਣਾਂ ਨੂੰ ਕਮਾਉਂਦਾ ਫਿਰ ਤੂੰ ਆਪਣੇ, ਤੇਰੀ ਭਗਤੀ ਹੋਈ ਜਾਂਦੀ ਹੈ। ਤੂੰ ਸਬਰ ਸੰਤੋਖ ਜੀਵਨ ਦੇ ਵਿੱਚ ਕਮਾ, ਕਹਿੰਦੇ ਫਿਰ ਇਹ ਹੈ ਭਗਤੀ। ਪਰ ਇਹ ਭਗਤੀ ਕਰਨੀ ਬੜੀ ਔਖੀ ਹੈ, ਇਹ ਬੰਦਾ ਹਰ ਕੋਈ ਨਹੀਂ ਕਰ ਪਾਉਂਦਾ, ਇਹਦਾ ਵਪਾਰੀ ਹਰ ਕੋਈ ਨਹੀਂ ਹੁੰਦਾ, ਵਿਰਲੇ ਇਨਸਾਨ ਹੁੰਦੇ ਨੇ। ਰਹਾਓ ਮੁਕਤ ਪੰਥ ਜਾਣਿਓ ਤੈ ਨਾਹਨ ਧਨ ਜੋਰਨ ਕੋ ਧਾਇਆ। ਕਹਿੰਦੇ ਮੁਕਤੀ ਦਾ ਪੰਥ ਤਾਂ ਤੈਨੂੰ ਪਤਾ ਹੀ ਨਹੀਂ ਹੈ, ਸਿਰਫ ਬਾਹਰੀ ਧਨ ਇਕੱਠਾ ਕਰਨ ਦੇ ਵਿੱਚ ਲੱਗਾ ਹੋਇਆ ਹੈ। ਕੱਲ੍ਹ ਵੀ ਪਰਸੋਂ ਸ਼ਾਇਦ ਆਪਾਂ ਵਿਚਾਰ ਕੀਤੀ ਸੀ, ਧਨ ਬਹੁਤ ਜ਼ਰੂਰੀ ਹੈ, ਧਨ ਤੋਂ ਬਿਨਾਂ ਜ਼ਿੰਦਗੀ ਪੋਸੀਬਲ ਨਹੀਂ ਹੈਗੀ, ਇਹ ਸੱਚ ਹੈ। ਪਰ ਗੁਰੂ ਪਾਤਸ਼ਾਹ ਦੇ ਕਹਿਣ ਦਾ ਭਾਵ ਬੜਾ ਗਹਿਰਾ ਹੁੰਦਾ ਹੈ ਕਿ ਸਿਰਫ ਤੂੰ ਇੱਕ ਹੀ ਕੰਮ ਦੇ ਵਿੱਚ ਲੱਗ ਗਿਆ, ਬਾਕੀ ਭੁਲਾ ਹੀ ਦਿੱਤੇ। ਭਾਵ ਇਹ ਹੁੰਦਾ ਹੈ ਬਸ ਤੂੰ ਸੱਚੇ ਜੀਵਨ ਦੇ ਆਧਾਰ ਤੇ ਜੀਵਨ ਨੂੰ ਜਿਉਣਾ, ਸੱਚ ਦੇ ਆਧਾਰ ਤੇ ਕੁਝ ਗੁਣ ਕਮਾਉਣੇ, ਉਹਨਾਂ ਨੂੰ ਭੁੱਲ ਹੀ ਗਿਆ ਏ, ਸਿਰਫ ਆਧਾਰ ਇੱਕ ਪੈਸਾ ਹੀ ਰੱਖ ਲਿਆ ਏ ਤੂੰ। ਤੇ ਅੱਜ ਕੱਲ੍ਹ ਬਣ ਵੀ ਇਹੋ ਹੀ ਮਾਹੌਲ ਗਿਆ ਏ। ਲੋਕਾਂ ਨੇ ਸਿਰਫ ਰਿਸ਼ਤਿਆਂ ਨਾਤਿਆਂ ਦੇ ਵਿੱਚ ਵੀ ਹਰ ਇੱਕ ਗੱਲ ਦੇ ਵਿੱਚ ਆਧਾਰ ਪੈਸਾ ਬਣਾ ਲਿਆ ਹੈ।
ਤੇ ਅੱਜ ਕੱਲ੍ਹ ਆਪਣੇ ਇਹ ਇੰਡੀਆ ਦੇ ਵਿੱਚ ਮੈਨੂੰ ਲੱਗਦਾ ਚੱਲ ਰਿਹਾ ਏ, ਕਈ ਵਾਰ ਲੜਕੇ ਲੜਕੀਆਂ ਨਹੀਂ ਮਿਲਦੇ ਵਿਆਹ ਸ਼ਾਦੀਆਂ ਕਰਵਾਉਣ ਦੇ ਲਈ। ਜਿੱਥੇ ਹੋ ਰਹੇ ਨੇ ਹੋ ਵੀ ਰਹੇ ਨੇ, ਕਈ ਥਾਵਾਂ ਤੇ ਮਿਲ ਵੀ ਨਹੀਂ ਰਹੇ। ਉਹਦਾ ਕਾਰਨ ਕੀ ਹੈ? ਪਹਿਲੀ ਗੱਲ ਤੇ ਲੋਕ ਭਾਵੇਂ ਪੁਰਾਣੇ ਲੋਕ ਨੇ, ਉੱਨੀ ਸੌ ਈਸਵੀ ਵਿੱਚ ਪੈਦਾ ਹੋਏ ਸਾਡੇ ਸਿਆਣੇ ਬਜ਼ੁਰਗ ਮਾਤਾ ਪਿਤਾ ਦੀ ਉਮਰ ਦੇ ਕਹਿ ਸਕਦੇ ਹਾਂ, ਭਾਵੇਂ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਨੇ। ਪਹਿਲੀ ਗੱਲ ਤੇ ਜੀਵਨ ਦੇ ਵਿੱਚ ਸੱਚ ਨਹੀਂ ਹੈਗਾ। ਸੱਚ ਦੇ ਆਧਾਰ ਤੇ ਉਹ ਆਪਣਾ ਲਾਈਫ ਪਾਰਟਨਰ ਨਹੀਂ ਚੁਣ ਪਾ ਰਹੇ। ਸੱਚ ਦੇ ਆਧਾਰ ਤੇ ਕਿ ਕੋਈ ਲਾਇਕ ਇਨਸਾਨ ਹੋਵੇ, ਸਿਆਣਾ ਇਨਸਾਨ ਹੋਵੇ, ਗੁਣਾਂ ਦਾ ਭਰਪੂਰ ਇਨਸਾਨ ਹੋਵੇ। ਪਹਿਲੀ ਗੱਲ ਇਹ ਹੋ ਗਈ। ਦੂਜੀ ਗੱਲ, ਆਧਾਰ ਹਮੇਸ਼ਾ ਧਨ, ਮਾਇਆ, ਦੌਲਤ, ਬੈਂਕ ਬੈਲੈਂਸ, ਸਟੇਟਸ ਬੰਦੇ ਦਾ ਵੇਖਿਆ ਜਾਂਦਾ ਏ। ਉਹ ਹੁਣ ਹਰ ਥਾਂ ਤੇ ਬੰਦਾ ਇਦਾਂ ਚਾਹੁੰਦਾ ਏ ਕਿ ਜਿਵੇਂ ਦਾ ਮੈਂ ਉਦਾਂ ਦਾ ਹੀ ਮਿਲੇ। ਇੱਕ ਪੱਖ ਇਹਦਾ ਠੀਕ ਹੈ, ਕਹਿੰਦੇ ਐਡਜਸਟ ਕਰਨਾ ਸੌਖਾ ਹੋ ਜਾਂਦਾ ਏ, ਪਰ ਦੂਸਰਾ ਪੱਖ ਇਹ ਵੀ ਹੈ ਨਾ ਕਿ ਤੁਸੀਂ ਲਾਇਕ ਇਨਸਾਨ ਨਹੀਂ ਚਾਹੁੰਦੇ, ਸਿਰਫ ਤੁਸੀਂ ਸਟੇਟਸ ਚਾਹ ਰਹੇ ਹੋ, ਪੈਸਾ ਚਾਹ ਰਹੇ ਹੋ। ਤੀਜੀ ਗੱਲ, ਸਿੱਖਾਂ ਦੇ ਘਰਾਂ ਦੀ ਗੱਲ ਕਰਾਂ, ਬਾਕੀ ਸਮਾਜ ਵੀ ਪੜ੍ਹ ਲਿਖ ਕੇ ਵੈਸੇ ਤੇ ਅੱਜ ਕੱਲ੍ਹ ਇਹ ਬਹੁਤ ਘਟ ਗਿਆ ਏ ਹੁਣ ਤੇ ਹੁਣ ਤੇ ਲੋਕ ਸਿਆਣੇ ਹੋ ਗਏ ਨੇ। ਪੁਰਾਣੇ ਤੇ ਜਾਤਾਂ ਪਾਤਾਂ ਵਿੱਚ ਸੀਗੇ ਹੀ। ਅਗਲੇ ਜਿਹੜੇ ਨੇ ਕਈ ਵਾਰ ਅੱਜ ਪੜ੍ਹੇ ਲਿਖੇ ਸਮਾਜ ਹੋਣ ਦੇ ਬਾਵਜੂਦ ਵੀ ਆਪਣੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਇਹ ਅਲਾਓ ਨਹੀਂ ਕਰਦੇ ਕਿ ਤੁਸੀਂ ਇੰਟਰਕਾਸਟ ਮੈਰਿਜ ਕਰਵਾ ਸਕਦੇ ਹੋ। ਕਿਤੇ ਕੋਈ ਚੰਗਾ ਲੱਗਦਾ ਏ, ਕਿਤੇ ਕੋਈ ਚੰਗਾ ਰਿਸ਼ਤਾ ਬਣਦਾ ਏ ਤਾਂ ਆਪਣੀ ਜ਼ਿੰਦਗੀ ਨੂੰ ਜਿਉਂ ਸਕਦੇ ਹੋ। ਪੜ੍ਹੇ ਲਿਖੇ ਲੋਕ ਵੀ ਇਹ ਗੱਲ ਤੋਂ ਮੁਨਕਰ ਨੇ। ਇਹ ਸਾਰੀਆਂ ਮੁਸ਼ਕਲਾਂ ਸਾਹਮਣੇ ਆ ਰਹੀਆਂ ਨੇ। ਹੁਣ ਉਹਨਾਂ ਨੇ ਸਟੇਟਸ ਵੀ ਵੇਖ ਕੇ ਚੱਲਣਾ ਏ, ਬੈਂਕ ਬੈਲੈਂਸ ਵੀ ਵੇਖ ਕੇ ਚੱਲਣਾ ਏ, ਕਾਸਟ ਵੀ ਵੇਖ ਕੇ ਚੱਲਣਾ ਏ, ਸਾਰੀਆਂ ਚੀਜ਼ਾਂ ਵੇਖਣੀਆਂ ਨੇ, ਫਿਰ ਮੈਰਿਜ ਹੋਣੀ ਏ। ਫਿਰ ਕਿੰਨਾ ਕੁਝ ਆ ਗਿਆ ਵਿੱਚ, ਕਿਵੇਂ ਲੜਕੇ ਲੜਕੀਆਂ ਲੱਭਣਗੇ? ਕਿਉਂਕਿ ਗੁਣ ਤਾਂ ਵਿੱਚੋਂ ਹੀ ਗਵਾਚ ਹੀ ਗਏ ਨਾ ਜੀ। ਜਿਹੜੀ ਗੱਲ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਭਾਈ ਜੇਠਾ ਜੀ ਦੇ ਵਿੱਚ ਵੇਖਦੇ ਨੇ, ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦੇ ਵਿੱਚ, ਉਹ ਗੱਲ ਤੇ ਕੋਈ ਵਿਰਲਾ ਪਰਿਵਾਰ ਵੇਂਹਦਾ ਏ ਇੱਕ ਅੱਧਾ ਕਿ ਨਹੀਂ ਭਾਈ ਜੀਵਨ ਵੇਖਣਾ ਏ, ਬੈਲੈਂਸ ਘੱਟ ਹੋਵੇ ਚੱਲ ਜਾਊਗਾ, ਕੋਈ ਬਹੁਤੀਆਂ ਜ਼ਮੀਨਾਂ ਜਾਇਦਾਦਾਂ ਨਾ ਹੋਣ ਚੱਲ ਜਾਊਗਾ, ਥੋੜ੍ਹਾ ਚੱਲ ਜਾਊਗਾ, ਪਰ ਜੀਵਨ ਸੋਹਣਾ ਹੋਣਾ ਚਾਹੀਦਾ ਏ। ਨਾ ਤਾਂ ਸਮਰਪਿਤ ਭਾਵਨਾ ਵਾਲੇ ਐਸੇ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਵਰਗੇ ਪਿਤਾ ਹੀ ਹੈਗੇ ਨੇ ਅੱਜ ਜਿਹੜੇ ਐਂ ਚੁਣ ਸਕਣ ਆਪਣੀ ਲੜਕੀ ਦੇ ਲਈ ਐਸਾ ਲੜਕਾ, ਤੇ ਨਾ ਹੀ ਐਸੀਆਂ ਲੜਕੀਆਂ ਹੈਗੀਆਂ ਨੇ ਜਿਹੜੀਆਂ ਜੇ ਪਿਤਾ ਨੇ ਲਾਇਕ ਲੜਕਾ ਚੁਣ ਲਿਆ ਏ, ਜਿਹੜੀਆਂ ਕਹਿ ਦੇਣ ਪਿਤਾ ਜੀ ਮੈਂ ਇੱਥੇ ਹੀ ਰਾਜੀ ਹਾਂ, ਮੈਂ ਖੁਸ਼ ਹਾਂ। ਸਬਰ ਭਾਵਨਾਵਾਂ, ਸਮਰਪਿਤ ਭਾਵਨਾਵਾਂ ਐਸੀਆਂ ਹੈ ਹੀ ਨਹੀਂ। ਤਾਂ ਹਰ ਕੋਈ ਕਹਿ ਰਹੇ ਨੇ ਜੋ ਗੁਰੂ ਪਾਤਸ਼ਾਹ, ਉਹਦਾ ਭਾਵ ਬੜਾ ਪਿਆਰਾ ਏ, ਕਹਿੰਦੇ ਧੰਨ ਜੋਰਨ ਕੋ ਧਾਇਆ, ਕਹਿੰਦੇ ਸਿਰਫ ਇੱਕ ਹੀ ਤੂੰ ਆਪਣੀ ਮਨਸਾ ਰੱਖ ਲਈਏ, ਬਸ ਧੰਨ ਹੀ ਇਕੱਠਾ ਕਰਨਾ ਏ।
ਤਾਂ ਰਿਸ਼ਤੇ ਨਾਤੇ ਹਰ ਪੱਖ ਤੋਂ ਬੰਦਾ ਦੂਰ ਹੁੰਦਾ ਜਾ ਰਿਹਾ ਏ। ਹਾਂ, ਦੂਜਾ ਪੱਖ ਕਹਿ ਦੇਵਾਂ, ਜਿੱਥੇ ਇੱਕ ਸੋਚ ਦੇ ਲੋਕ ਮਿਲ ਜਾਂਦੇ ਨੇ, ਕੁੜੀ ਵਾਲਿਆਂ ਨੂੰ ਵੀ ਧਨ ਮਾਈਂਡਡ, ਮਨੀ ਮਾਈਂਡਡ ਬੰਦਾ ਚਾਹੀਦਾ ਸੀ, ਲੜਕੇ ਵਾਲਿਆਂ ਨੂੰ ਵੀ ਮਨੀ ਮਾਈਂਡਡ ਹੀ ਬੰਦਾ ਚਾਹੀਦਾ ਸੀ। ਉਹ ਠੀਕ ਹੈ, ਇੱਕ ਤਰ੍ਹਾਂ ਦੀ ਸੁਰਤ ਦੇ ਮਿਲ ਗਏ, ਉੱਥੇ ਰਿਸ਼ਤੇ ਨਿਭਦੇ ਜਾਂਦੇ ਨੇ, ਮਾੜੀ ਗੱਲ ਨਹੀਂ ਹੈ। ਉਹ ਮੈਂ ਨੈਗੇਟਿਵ ਪੱਖ ਨਹੀਂ ਕਹਿ ਰਿਹਾ ਉਸ ਗੱਲ ਦਾ। ਸੇਮ ਸੋਚ ਵਾਲੇ ਜਿੱਥੇ ਮਿਲ ਜਾਣ, ਜਿਵੇਂ ਰਿਸ਼ਤੇ ਨਿਭੀ ਜਾਂਦੇ ਨੇ, ਉਹ ਵਧੀਆ ਗੱਲ ਵੀ ਹੈ, ਮਾੜੀ ਗੱਲ ਨਹੀਂ। ਪਰ ਮੁਸ਼ਕਲਾਂ ਆ ਰਹੀਆਂ ਨੇ ਤਾਂ ਕਰਕੇ ਕਿਉਂਕਿ ਲੋਕਾਂ ਨੇ ਬੁੱਧੀ ਨੂੰ ਬਸ ਇੱਕ ਹੀ ਪਾਸੇ ਲਾ ਦਿੱਤਾ ਏ, ਧਨ ਧਨ ਧਨ, ਗੁਣਾਂ ਨੂੰ ਕੋਈ ਵੀ ਕਦਰ ਦੇ ਵਿੱਚ ਨਹੀਂ ਲਿਆ ਰਿਹਾ। ਤਾਂ ਕਰਕੇ ਇੰਡੀਆ ਬਦਲਦਾ ਨਹੀਂ ਜੀ ਕਦੇ ਵੀ, ਕਿਉਂਕਿ ਇੱਥੇ ਲੋਕ ਜੇ ਗੁਰਬਾਣੀ ਨੂੰ ਵੀ ਸੁਣਦੇ ਨੇ, ਸਿਰਫ ਕੰਨ ਕਰ ਰਸ ਕਰਕੇ ਸੁਣਦੇ ਨੇ ਵੀ ਚਲੋ ਦਸ ਮਿੰਟ ਬੈਠ ਆਈਏ ਤੇ ਸੁਣ ਆਈਏ। ਬਦਲਣਾ, ਸਿਧਾਂਤ ਲਾਗੂ ਕਰਨੇ, ਜ਼ਿੰਦਗੀ 'ਚ ਉਹਨੂੰ ਜਿਉਣਾ, ਆਪਣੇ ਬੱਚਿਆਂ ਨੂੰ ਉੱਦਾਂ ਜ਼ਿੰਦਗੀ ਜਿਉਣ ਲਈ ਸਿਖਾਉਣਾ, ਇਹ ਕੋਈ ਇੱਕ ਅੱਧਾ ਇਨਸਾਨ ਹੁੰਦਾ ਏ। ਤਾਂ ਕਰਕੇ ਇੰਡੀਆ ਬਦਲਦਾ ਨਹੀਂ, ਤਾਂ ਕਰਕੇ ਇੱਥੋਂ ਦੇ ਲੋਕ ਨਹੀਂ ਬਦਲਦੇ। ਬਾਹਰ ਦੀਆਂ ਲੋਕ ਵਡਿਆਈਆਂ ਕਰਨਗੇ ਬਾਹਰਲੇ ਦੇਸ਼ਾਂ ਵਿੱਚ, ਇੱਦਾਂ ਏ ਉੱਦਾਂ ਏ, ਇੱਥੇ ਆ ਕੇ ਫਿਰ ਉੱਦਾਂ ਦੀ ਹੋ ਜਾਂਦੇ ਨੇ। ਹਾਲਾਂਕਿ ਸਾਡੇ ਵਾਲਿਆਂ ਨੇ ਤੇ ਉੱਧਰ ਵੀ ਇਸ ਤਰ੍ਹਾਂ ਦੀਆਂ ਗੱਲਾਂ ਫੈਲਾ ਦਿੱਤੀਆਂ ਨੇ। ਤਾਂ ਮਤਲਬ ਇਹ ਲੋਕ ਬਦਲਦੇ ਨਹੀਂ, ਵਿਖਾਵੇ ਦੀ ਗੱਲ ਕਰਦੇ ਨੇ ਗੁਰੂ ਪਾਤਸ਼ਾਹ ਕੋਲ ਆ ਕੇ ਵੀ। ਤਾਂ ਅਖੀਰਲੀ ਪੰਕਤੀ ਜੀ, ਅੰਤ ਸੰਗ ਕਾਹੂ ਨਹੀਂ ਦੇਨਾ ਬਿਰਥਾ ਆਪ ਬੰਧਾਇਆ। ਕਹਿੰਦੇ ਅੰਤ ਨੂੰ ਭਲਿਆ ਜਾਣਾ ਤੇ ਤੇਰੇ ਨਾਲ ਕੁਝ ਵੀ ਨਹੀਂ, ਨਾ ਤੇਰਾ ਬੈਂਕ ਬੈਲੈਂਸ ਜਾਣਾ ਹੈ, ਨਾ ਤੇਰੇ ਸਟੇਟਸ ਜਾਣੇ ਨੇ, ਨਾ ਤੇਰੀ ਵਡਿਆਈ ਜਾਣੀ ਹੈ। ਪਰ ਕਹਿੰਦੇ ਵੇਖ ਤੂੰ ਆ ਫੋਕੀਆਂ ਜਿਹੀਆਂ ਗੱਲਾਂ ਦੇ ਲਈ ਗੁਰੂ ਦੇ ਸਿਧਾਂਤ ਨੂੰ ਵੀ ਲੱਤ ਮਾਰ ਕੇ ਪਿੱਛੇ ਸੁੱਟ ਦਿੱਤਾ ਏ। ਝੂਠੀਆਂ ਗੱਲਾਂ ਦੇ ਵਿੱਚ ਹੀ ਆਪਣਾ ਜੀਵਨ ਜਿਉਂ ਗਿਆ, ਨਾ ਸੱਚ ਦੇ ਆਧਾਰ ਤੇ ਤੇਰਾ ਜੀਵਨ ਬਣ ਪਾਇਆ। ਕਿਹੜੀ ਭੈੜੀ ਮੱਤ ਲੈ ਲਈ ਹੈ? ਕਹਿੰਦੇ ਮੱਤ ਨੂੰ ਬਦਲ ਆਪਣੀ, ਬਦਲ ਸਕਦਾ ਹੈ, ਹਲੇ ਵੀ ਚੇਂਜ ਕਰ ਸਕਦਾ ਹੈ ਤੂੰ, ਤੇਰੇ ਹੱਥ ਦੇ ਵਿੱਚ ਹੈ। ਤਾਂ ਕਹਿੰਦੇ ਫਿਰ ਸਮਾਜ ਸੋਹਣਾ ਬਣਦਾ ਏ, ਫਿਰ ਲੋਕ ਸੋਹਣੇ ਬਣਦੇ ਨੇ, ਆਉਣ ਵਾਲੀ ਪੀੜ੍ਹੀ ਸੋਹਣਾ ਜੀਵਨ ਜਿਉਂ ਸਕਦੀ ਹੈ ਆਪਣਾ। ਤਾਂ ਆਪ ਸਭ ਦਾ ਤਹਿ ਦਿਲੋਂ ਧੰਨਵਾਦ, ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ, ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।